ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਾਬਾ ਵਿੱਕੀ ਤੇ ਮੈਂ ਖੜਾਂਗਾ Handiaya ਦੇ ਵਿੱਚ, ਜ਼ਿਲ੍ਹਾ ਬਰਨਾਲਾ ਦਾ ਕਸਬਾ Handiaya ਗਾ। ਮੈਂ ਉਸ ਦੁਕਾਨ ਤੇ ਖੜਾ ਜਿੱਥੋਂ ਮੈਂ ਖੁਦ ਮੋਬਾਈਲ ਖਰੀਦਦਾ। ਕਿਉਂ ਮੈਂ ਅੱਜ ਇੱਥੇ ਆਇਆ? ਕਿਉਂਕਿ ਇੱਥੇ ਬਹੁਤ ਵੱਡੀ ਆਫਰ ਲੱਗੀ ਹੋਈ ਹੈ। ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਇੱਕ ਮੋਬਾਈਲ ਦੇ ਨਾਲ ਇੰਨੇ ਗਿਫਟ, ਤੇ ਮੋਬਾਈਲ ਵੀ ਜੋ ਤੁਸੀਂ ਆਨਲਾਈਨ ਦੇਖੋਗੇ ਉਦੋਂ ਵੀ ਤੁਹਾਨੂੰ ਸਸਤਾ ਪਵੇਗਾ। ਤੁਸੀਂ ਇੱਕ ਵਾਰ ਇੱਥੇ ਵਿਜ਼ਿਟ ਕਰਿਓ। ਆਪਾਂ ਗੱਲ ਕਰਦੇ ਹਾਂ ਬਾਈ ਦੇ ਨਾਲ ਵੀ ਇਹੋ ਜਿਹਾ ਕੀ ਹੋ ਗਿਆ ਜਿਹੜੇ ਤੁਸੀਂ ਇੰਨੇ ਗਿਫਟ ਦੇ ਰਹੇ ਹੋ ਤੇ ਮੋਬਾਈਲ ਵੀ ਜਿਹੜੇ ਆਨਲਾਈਨ ਜੋ ਰੇਟ ਹੈ ਉਦੋਂ ਵੀ ਘੱਟ ਦੇ ਰਹੇ ਹੋ, ਇਹ ਕੀ ਚੱਕਰ ਹੋ ਗਿਆ?
ਇਹਦਾ ਚੱਕਰ ਇਹ ਹੈ ਜੀ, ਹਰੇਕ ਬੰਦਾ ਸੋਚਦਾ ਕਿ ਫੈਸਟੀਵਲ ਸੀਜ਼ਨ ਆਇਆ, ਸਾਨੂੰ ਕੋਈ ਐਕਸਟਰਾ ਆਫਰ ਕੀ ਮਿਲਦੀ ਹੈ।
ਠੀਕ ਹੈ।
ਅਸੀਂ ਕੋਈ ਇਹਦੇ ਪ੍ਰੋਫਿਟ ਦਾ ਨਹੀਂ ਦੇਖਣਾ, ਕੋਈ ਮਾਰਜਨ ਦਾ ਨਹੀਂ। ਅਸੀਂ ਆਪਦੇ ਕੋਲੋਂ ਦੀਵਾਲੀ ਗਿਫਟ ਦੇ ਰਹੇ ਹਾਂ ਹਰੇਕ ਕਸਟਮਰ ਨੂੰ। ਸਾਡੇ ਕੋਲ ਕੋਈ ਵੀ ਕਸਟਮਰ ਅਗਰ 15,000 ਤੋਂ ਉੱਪਰ ਦਾ ਫੋਨ ਖਰੀਦੇਗਾ ਤਾਂ ਹਰੇਕ ਫੋਨ ਦੇ ਨਾਲ ਉਹਨੂੰ 10 ਗਿਫਟ ਫ੍ਰੀ ਮਿਲਣਗੇ, ਜਿਹੜੇ ਕਿ ਕੰਪਨੀਆਂ ਦੇ ਗਿਫਟ ਹੋਣਗੇ ਤੇ ਵਧੀਆ ਹੈਵੀ ਕੁਆਲਿਟੀ ਦੇ ਗਿਫਟ ਹੋਣਗੇ। ਇਸ ਤੋਂ ਇਲਾਵਾ ਜੇ ਕੋਈ ਬੰਦਾ Realme ਦਾ ਫੋਨ ਸਾਥੋਂ 15,000 ਤੋਂ ਉੱਪਰ ਦਾ ਖਰੀਦੇਗਾ, ਇਹ ਗਿਫਟ ਤਾਂ ਹੈਗੀ ਹੈਗੀ ਆ, ਉਹਨੂੰ ਇੱਕ 4000 ਰੁਪਏ ਦਾ ਜੂਸਰ, ਮਿਕਸਰ ਗ੍ਰਾਈਂਡਰ ਇਹਨਾਂ ਤੋਂ ਇਲਾਵਾ ਵੀ ਬਿਲਕੁਲ ਇੱਕ ਐਕਸਟਰਾ ਫ੍ਰੀ ਦਿੱਤਾ ਜਾਵੇਗਾ।
ਆਪਣੀ ਦੁਕਾਨ ਦਾ ਕੀ ਨਾਮ ਹੈ?
ਓਮ ਟਰੇਡਰ Handiaya, ਭੋਲਾ ਸਾਈਕਲਾਂ ਵਾਲੀ ਦੁਕਾਨ, ਤੁਸੀਂ ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ।
ਇਹ ਜੇ ਕੋਈ ਬੰਦਾ ਆਨਲਾਈਨ ਡਿਲੀਵਰੀ ਮੰਗਦਾ ਤਾਂ ਉੱਥੇ ਵੀ ਕਰ ਦੋਗੇ ਤੁਸੀਂ?
ਨਹੀਂ, ਡਿਲੀਵਰੀ ਆਨਲਾਈਨ ਨਹੀਂ ਕਰਦੇ, ਡਿਲੀਵਰੀ ਆਨਲਾਈਨ ਸ਼ਾਪ 'ਤੇ ਹੀ ਹੋਊਗੀ। ਸ਼ਾਪ ਤੇ ਆ ਕੇ ਤੁਸੀਂ ਲੈ ਸਕਦੇ ਹੋ। ਹਾਂ, ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਹੈਗਾ, ਉਹਦੇ ਉੱਪਰ 10% ਤੱਕ ਅਪ ਟੂ ਹਰੇਕ ਮਾਡਲ ਦੇ ਹਿਸਾਬ ਨਾਲ ਚੱਲ ਰਹਿੰਦਾ, ਉਹ ਡਿਸਕਾਊਂਟ ਤੁਹਾਨੂੰ ਐਕਸਟਰਾ ਮਿਲਣਗੇ।
ਉਹ ਐਕਸਟਰਾ ਮਿਲੂਗਾ?
ਉਹ ਐਕਸਟਰਾ ਮਿਲਣਗੇ।
ਬਾਈ, ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹਣਾ ਕਿ ਮੈਂ ਇਹ ਦੁਕਾਨ ਤੇ ਬਹੁਤ ਸਮੇਂ ਦਾ ਆਉਣਾ ਗਾ, ਜਿੰਨਾ ਸਸਤਾ ਮੋਬਾਈਲ ਇੱਥੋਂ ਮਿਲ ਜਾਂਦਾ ਕਿਤੋਂ ਨਹੀਂ ਮਿਲਦਾ। ਜਿਹੜਾ ਮੇਰੇ ਕੋਲ ਮੋਬਾਈਲ ਆ ਮੈਂ ਇਸ ਦੁਕਾਨ ਤੋਂ ਹੀ ਲੈਤਾ, ਸੱਚ ਬੋਲ ਰਿਹਾ, ਝੂਠ ਨਹੀਂ ਬੋਲ ਰਿਹਾ। ਤੇ ਬਾਈ ਇੱਥੋਂ ਸਾਰੇ ਮਾਡਲ ਮਿਲ ਜਾਂਦੇ ਨੇ?
ਹਾਂਜੀ, ਇੱਥੇ Oppo, Vivo, Samsung, Nokia, Motorola, Realme, Poco, ਇਹ ਕੰਪਨੀਆਂ ਸਾਰੇ ਮਾਡਲ ਮਿਲਦੇ ਨੇ ਤੇ ਜਲਦੀ Apple ਦੇ ਫੋਨ ਵੀ ਆਪਣੇ ਕੋਲ ਜਲਦੀ ਆ ਜਾਣਗੇ ਸਾਰੇ।
ਕਿਤੇ ਇਹ ਤਾਂ ਨਹੀਂ ਹੋਊ ਵੀ ਤੁਸੀਂ ਜਿਵੇਂ ਆ ਇੰਨੇ ਗਿਫਟ ਰੱਖੇ ਨੇ, ਰੇਟ ਵੱਧ ਲਾ ਦੋਗੇ ਜਾਂ ਕੁਛ?
ਆਨਲਾਈਨ ਆਪਦਾ ਰੇਟ ਚੈੱਕ ਕਰਕੇ ਆ ਸਕਦੇ ਹੋ ਤੁਸੀਂ। ਆਨਲਾਈਨ ਦੇ ਉੱਪਰ ਜੋ ਵੀ ਕ੍ਰੈਡਿਟ ਕਾਰਡ ਦੇ ਉੱਤੇ ਆਨਲਾਈਨ ਡਿਸਕਾਊਂਟ ਮਿਲੂਗਾ, ਤੁਹਾਡੇ ਕੋਲ ਕ੍ਰੈਡਿਟ ਕਾਰਡ ਹੈਗਾ ਉਹ ਡਿਸਕਾਊਂਟ ਵੀ ਮਿਲੂਗਾ ਤੁਹਾਡੇ ਕੋਲੋਂ, ਤੇ ਨਾਲ ਹੀ ਉਹ ਰੇਟ ਦੇ ਉੱਪਰ ਤੁਹਾਨੂੰ ਸਾਰੇ ਗਿਫਟ ਵੀ ਬਿਲਕੁਲ ਫ੍ਰੀ ਦੇਵਾਂਗੇ ਅਸੀਂ।
ਇਹ ਆਫਰ ਕਦੋਂ ਤੱਕ ਆ?
ਇਹ ਆਫਰ ਅਸੀਂ ਦੀਵਾਲੀ ਤੱਕ ਚਲਾਵਾਂਗੇ ਜੀ।
ਅੱਛਾ, ਅੱਗੇ ਗੁਰਪੁਰਬ ਵੀ ਆਉਣਾ।
ਠੀਕ ਹੈ। ਅਗਰ ਅੱਗੇ ਗੁਰਪੁਰਬ ਦਾ ਦੇਖਾਂਗੇ, ਲੋਕਾਂ ਪਿਆਰ ਵਧੀਆ ਮਿਲਿਆ ਤਾਂ ਨਹੀਂ ਪਤਾ ਗੁਰਪੁਰਬ ਤੱਕ ਅਸੀਂ ਹੋਰ ਵਧਾ ਦਈਏ ਆਫਰ ਇਹ।
ਸੋ ਬਾਈ ਜਿਹੜੇ ਦੋਸਤਾਂ ਨੇ ਮੋਬਾਈਲ ਲੈਣੇ ਆ ਉਹ ਜ਼ਰੂਰ ਇੱਥੇ ਪਹੁੰਚੋ, ਕਿਉਂਕਿ ਐਦੂ ਸਸਤਾ ਤੁਹਾਨੂੰ ਕਿਤੇ ਮੋਬਾਈਲ ਨਹੀਂ ਮਿਲੇਗਾ ਤੇ ਨਾਲ ਜਿਹੜੇ 10 ਗਿਫਟ ਮਿਲਣਗੇ।
ਅਗਰ ਤੁਸੀਂ ਸਾਥੋਂ Vivo ਦਾ V60 phone ਖਰੀਦਦੇ ਹੋ, ਇਹਦੀ ਤੁਸੀਂ ਆਨਲਾਈਨ ਵੀ ਰੇਟ ਚੈੱਕ ਕਰ ਲਿਓ, 8/128 ਫੋਨ ਆ ਜਿਹੜਾ 36,999 ਤੋਂ ਫੋਨ ਸ਼ੁਰੂ ਹੈ। ਇਹ ਆਫਰ ਸਿਰਫ ਉਹਨਾਂ ਕਸਟਮਰਾਂ ਲਈ ਹੈ ਜੋ ਸਾਨੂੰ Google Pay ਰਾਹੀਂ ਪੇਮੈਂਟ ਜਾਂ ਕੈਸ਼ ਦੇ ਵਿੱਚ ਲੈਣਗੇ ਜਾਂ ਕ੍ਰੈਡਿਟ ਕਾਰਡ ਦੇ ਉੱਪਰ ਲੈਣਗੇ। ਜੋ ਬੰਦੇ ਸਾਥੋਂ ਬਜਾਜ ਵਗੈਰਾ ਕਰਾਉਣਗੇ ਉਹਨਾਂ ਨੂੰ ਇਹ ਆਫਰ ਵੈਲਿਡ ਨਹੀਂ ਹੋਣਾ, ਉਹਨਾਂ ਲਈ ਗਿਫਟ ਤਾਂ ਹੈਗੀ ਹੈਗੀ ਹੈ, ਪਰ ਕੈਸ਼ ਲੈਣ ਲਿਆ ਸੀ। ਇਹ ਫੋਨ ਦੇ ਨਾਲ ਸਿਰਫ ਤੁਸੀਂ 1100 ਰੁਪਏ ਐਕਸਟਰਾ ਦੇ ਕੇ Realme ਦਾ C71 464 phone ਬਿਲਕੁਲ ਫ੍ਰੀ ਲੈ ਸਕਦੇ ਹੋ।
ਕਿਉਂ ਬਾਈ ਜੀ, ਇਹੋ ਜਿਹੀ ਆਫਰ ਤੁਹਾਨੂੰ ਕਿਤੇ ਨਹੀਂ ਮਿਲਣੀ।
ਆਹ ਸਾਰੇ ਗਿਫਟ ਤਾਂ ਹੈਗੀ ਹੈਗੀ ਆ, 10 ਗਿਫਟ ਤਾਂ ਹੈਗੀ ਹੈਗੀ ਆ, ਉਹ ਤੋਂ ਇਲਾਵਾ 1100 ਰੁਪਏ ਦੇ ਵਿੱਚ Realme ਦਾ C71 phone ਬਿਲਕੁਲ ਫ੍ਰੀ ਬਣਾਵਾਂਗੇ ਨਾਲ ਤੁਹਾਨੂੰ।
ਜਿਹੜੀ ਸਭ ਤੋਂ ਵਧੀਆ ਗੱਲ ਉਹ ਇਹ ਹੈ ਇੱਥੇ ਕਿ ਇਹ ਨਹੀਂ ਕਿ ਆਨਲਾਈਨ ਕੋਈ ਹੋਰ ਰੇਟ ਆ ਤਾਂ ਤੁਹਾਨੂੰ ਇੱਥੇ ਆ ਕੇ ਕੋਈ ਇਹ ਹੋਰ ਰੇਟ ਦੱਸਣਗੇ।
ਬਾਕੀ
ਜੋ ਆਨਲਾਈਨ ਰੇਟ ਆ ਉਹੀ ਮਿਲੇਗਾ ਤੇ ਤੁਹਾਨੂੰ ਨਾਲ ਗਿਫਟ ਜਿਹੜੇ ਮਿਲਣੇ ਉਹਦਾ ਸ਼ੋਰ ਹੈਗੀ ਹੈਗੀ। ਅੱਛਾ, ਹੋਰ?
ਬਾਕੀ Vivo ਦੇ ਆਫਰ ਚੱਲ ਰਹੀ ਹੈ, 15,000 ਤੋਂ ਉੱਪਰ ਦਾ ਕੋਈ ਫੋਨ ਲਓਗੇ ਤੁਸੀਂ, ਉਹ ਤੇ 1 ਸਾਲ ਦੀ ਜਗ੍ਹਾ ਤੇ 1.5 ਸਾਲ ਦੀ ਗਾਰੰਟੀ ਬਿਲਕੁਲ ਫ੍ਰੀ ਮਿਲੇਗੀ।
ਕੀ ਬਾਤ ਹੈ ਬਾਈ ਜੀ। ਬਾਈ ਜੀ, Realme ਦੇ ਵਿੱਚ ਇੱਕ ਜੂਸਰ ਦੇ ਰਹੇ ਹੋ ਨਾਲ?
Realme ਦਾ ਅਗਰ ਕੋਈ ਬੰਦਾ 15,000 ਤੋਂ ਉੱਪਰ ਦਾ ਫੋਨ ਖਰੀਦੇਗਾ, ਜੂਸਰ, ਮਿਕਸਰ ਗ੍ਰਾਈਂਡਰ ਉਹ ਵੀ ਬਿਲਕੁਲ ਫ੍ਰੀ ਹੈ, ਆਹ ਗਿਫਟ ਦਾ ਨਾਲ ਹੈਗੀ ਹੈਗੇ ਆ।
ਕਮਾਲ ਹੀ ਕਰੀ ਜਾਂਦੇ ਹੋ ਬਾਈ। ਇਦਾਂ ਦੀਆਂ ਗਿਫਟਾਂ ਮੈਨੂੰ ਨਹੀਂ ਲੱਗਦਾ ਕਿਤੋਂ ਮਿਲਣਗੀਆਂ ਤੁਹਾਨੂੰ, ਇਦਾਂ ਦੇ ਰੇਟ ਵੀ ਨਹੀਂ ਮਿਲਣੇ। ਤੁਸੀਂ ਇੱਕ ਵਾਰ ਇੱਥੇ ਓਮ ਟਰੇਡਰ ਦੁਕਾਨ ਤੇ ਪਹੁੰਚੋ ਜਿਨ੍ਹਾਂ ਨੇ ਮੋਬਾਈਲ ਲੈਣਾ। ਜੇ ਤੁਹਾਡੇ ਦੋਸਤ ਮਿੱਤਰਾਂ ਨੇ ਵੀ ਮੋਬਾਈਲ ਲੈਣਾ ਤਾਂ ਇਹ ਵੀਡੀਓ ਜਿਹੜੀ ਹੈ ਸ਼ੇਅਰ ਕਰੋ ਉਹਨਾਂ ਤੱਕ, ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ। ਤੁਹਾਨੂੰ ਸਾਰੇ ਗਿਫਟ, ਮੈਂ ਕਹੂੰਗਾ ਬਾਈ ਨੂੰ ਸਾਰੇ ਗਿਫਟ ਦਿਖਾਓ। ਇਹ ਨਹੀਂ ਕਿ ਕੋਈ ਮਾੜੇ ਗਿਫਟ ਲਾਏ ਨੇ, ਪੂਰੇ ਵਧੀਆ ਗਿਫਟ ਲੱਗਿਆ। ਜੇ ਤੁਸੀਂ Realme ਦਾ ਜਿਹੜਾ ਮੋਬਾਈਲ ਆ 15,000 ਤੋਂ ਉੱਪਰ ਦਾ ਲਓਗੇ ਤਾਂ ਤੁਹਾਨੂੰ ਨਾਲ ਮਿਕਸਰ ਗ੍ਰਾਈਂਡਰ ਵੀ ਮਿਲੇਗਾ। ਤੇ ਇਹਨਾਂ ਕੋਲ ਵੱਖ-ਵੱਖ ਫੋਨ ਸਾਰੀਆਂ ਕੰਪਨੀਆਂ ਦੇ ਪਏ ਨੇ, ਤੁਸੀਂ ਕਿਸੇ ਵੀ ਕੰਪਨੀ ਦਾ ਖਰੀਦ ਸਕਦੇ ਹੋ। ਤੇ ਥੋੜੇ ਸਮੇਂ ਦੇ ਵਿੱਚ ਓਮ ਟਰੇਡਰ ਵੱਲੋਂ ਐਪਲ ਦੇ ਫੋਨ ਜੋ ਨੇ ਉਹਨਾਂ ਦਾ ਵੀ ਇੱਥੇ ਸਟਾਕ ਲਿਆਇਆ ਜਾਊਗਾ ਤੇ ਉਸ ਉੱਪਰ ਵੀ ਤੁਹਾਨੂੰ ਜੋ ਇੱਥੋਂ ਸਕੀਮ ਮਿਲ ਜੂਗੀ, ਜੋ ਰੇਟ ਇੱਥੋਂ ਮਿਲ ਜਾਣਗੇ, ਮੈਨੂੰ ਲੱਗਦਾ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ। ਸੋ ਜਿਹੜੇ ਵੀ ਦੋਸਤਾਂ ਨੇ ਫੋਨ ਲੈਣਾਗਾ ਤਾਂ ਇੱਕ ਵਾਰ ਉੱਤੇ ਨੰਬਰ ਫਲੈਸ਼ ਹੋ ਰਿਹਾ, ਇਹਨਾਂ ਨਾਲ ਸੰਪਰਕ ਕਰੋ ਤੇ ਜਲਦੀ ਤੋਂ ਜਲਦੀ ਇਹ ਜੋ ਆਫਰ ਆ ਇਸ ਦਾ ਲਾਭ ਉਠਾਓ। ਬਾਈ, ਜਿਹੜੇ ਤੁਸੀਂ ਇਹ 10 ਗਿਫਟ ਮੋਬਾਈਲਾਂ ਦੇ ਨਾਲ ਦੇਣੇ ਨੇ, ਉਹ ਤੁਸੀਂ ਕਿਹੜੇ ਕਿਹੜੇ ਆ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ। ਇਹ ਨਾ ਹੋਵੇ ਵੀ ਦਰਸ਼ਕ ਇੱਥੇ ਪਹੁੰਚਣ ਤੇ ਗਿਫਟ ਕੋਈ ਹੋਰ ਨਿਕਲਣ।
ਗਿਫਟ ਆਪਣੇ ਕੋਲ ਸਾਰੇ ਅਵੇਲੇਬਲ ਆ ਜੀ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਗਿਫਟ ਆਏ ਹੋਏ ਹੈਗੇ।
ਤੇ ਉਹੀ ਮਿਲਣਗੇ ਜਿਹੜੇ ਤੁਸੀਂ ਦਿਖਾਓਗੇ?
ਉਹੀ ਗਿਫਟ
ਬਾਈ, ਤੁਹਾਨੂੰ ਉਹੀ ਗਿਫਟ ਮਿਲਣਗੇ ਜਿਹੜੇ ਤੁਹਾਨੂੰ ਦਿਖਾਏ ਜਾਣਗੇ। ਬਾਈ ਨੂੰ ਕਹੂੰਗਾ ਕਿ ਨੇੜੇ ਆ ਕੇ ਤੁਸੀਂ ਗਿਫਟ ਬਾਈ ਤੋਂ ਪੁੱਛੋ ਕਿਹੜੇ ਆ ਤੇ ਦਿਖਾਓ ਕੱਲੇ ਕੱਲੇ।
ਸਭ ਤੋਂ ਪਹਿਲਾਂ ਤਾਂ ਹੈਗਾ ਜੀ 32 ਪੀਸਾਂ ਦਾ ਡਿਨਰ ਸੈੱਟ।
ਠੀਕ ਹੈ ਜੀ।
ਜਿਹਦੇ ਕਿ ਮਾਰਕੀਟ 'ਚ 1400-1500 ਰੁਪਏ ਦੀ ਵੈਲਿਊ ਨਾਰਮਲ ਹੁੰਦੀ ਹੈ।
ਹੈਗੀ ਹੈ ਜੀ।
ਉਸ ਤੋਂ ਬਾਅਦ ਆ ਜੂਗੀ ਇੱਕ ਟੈਂਪਰੇਚਰ ਬੋਟਲ, ਜਿਹੜੇ ਕਿ ਬੱਚੇ ਅੱਜ ਕੱਲ੍ਹ ਜ਼ਿਆਦਾ ਪਸੰਦ ਕਰਦੇ ਆ ਲੈ ਕੇ ਜਾਣੀ।
ਕੀ ਬਾਤ ਹੈ।
ਜਿਹਦੀ ਮਾਰਕੀਟ ਦੇ ਵਿੱਚ 400-500 ਰੁਪਏ ਦੀ ਵੈਲਿਊ ਹੈਗੀ ਹੈ। ਉਸ ਤੋਂ ਬਾਅਦ ਆ ਗਿਆ ਜੀ ਇੱਕ ਛੋਟਾ ਲੈਡ ਕੱਪ।
ਠੀਕ ਹੈ।
ਠੀਕ ਹੈ ਜੀ, 235 ਰੁਪਏ ਦਾ। ਉਸ ਤੋਂ ਬਾਅਦ ਆ ਗਈ 1 litre the hot and cold kettle.
Kettle.
Dry fruit tray.
ਠੀਕ ਹੈ ਜੀ।
Bowl set. ਦੋ ਤਰ੍ਹਾਂ ਦੇ ਕੱਪ ਸੈੱਟ ਹੈ ਜੀ ਸਾਡੇ ਕੋਲ, ਇੱਕ ਇਹਦੇ ਵਿੱਚ 4 ਪੀਸ ਦਾ ਔਰ ਇੱਕ 6 ਪੀਸ ਦਾ, ਵਿਦ ਟਰੇ ਆ ਦੋਨੋਂ ਜੀ।
ਆਹ ਬਹੁਤ ਵੱਡਾ ਗਿਫਟ ਆ ਬਾਈ।
ਠੀਕ ਹੈ ਜੀ। ਇਹਦੇ ਵਿੱਚ ਜੀ ਇਹ ਸਟੀਲ ਦੇ ਕੈਂਪਰ ਔਰ ਕੈਸਲ ਹੈ, ਖੋਲ ਕੇ ਚੈੱਕ ਕਰ ਸਕਦੇ ਹੋ ਤੁਸੀਂ।
ਖੋਲ ਕੇ ਬਾਈ, ਇਹੀ ਗਿਫਟ ਤੁਹਾਨੂੰ ਮਿਲਣੇ ਨੇ ਜਦੋਂ ਤੁਸੀਂ ਇੱਥੋਂ ਮੋਬਾਈਲ ਖਰੀਦਣ ਆਓਗੇ। ਇਸ ਵਿੱਚੋਂ ਕੋਈ ਵੀ ਇਹ ਨਹੀਂ ਹੋਣਾ ਕਿ
ਕੈਂਪਰ ਹੋਏਗਾ ਜੀ ਇੱਕ ਇਹਦੇ ਵਿੱਚ।
ਹਾਂ, ਸੋਹਣਾ ਕੈਂਪਰ ਹੈ।
ਇੱਕ ਇਹਦੇ ਵਿੱਚ ਕੈਸਲ ਹੋਏਗਾ।
ਸੋ ਬਾਈ, ਮੈਨੂੰ ਲੱਗਦਾ ਵੀ ਇਹ ਘੱਟੋ ਘੱਟ 6-7 ਹਜ਼ਾਰ ਦੇ ਤਾਂ ਇਹ ਤੁਹਾਡੇ ਗਿਫਟ ਹੋਣਗੇ। ਪਿੱਛੇ ਕੀ ਰਹਿ ਜੂ?
ਵੱਧ ਹੋਣਗੇ ਜੀ, ਵੱਧ ਨਹੀਂ, ਵੱਧ ਹੈ ਜੀ, ਵੱਧ ਦੇ ਗਿਫਟ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ।
ਵੱਧ ਨੇ। ਸੋ ਬਾਈ, ਜਲਦੀ ਕਰੋ ਤੁਸੀਂ, ਜਿਹੜੇ ਵੀ ਦੋਸਤ ਨੇ ਮੋਬਾਈਲ ਲੈਣਾ ਉਹ ਜ਼ਰੂਰ ਇੱਥੇ ਪਹੁੰਚੋ। ਸੋ ਇਹ ਇਕੱਲੇ ਨਹੀਂ, ਜੇ ਤੁਸੀਂ ਰੀਅਲਮੀ ਦਾ ਲੈਣਾ, ਜਿਵੇਂ ਬਾਈ ਨੇ ਕਿਹਾ ਕਿ ਰੀਅਲਮੀ ਦਾ ਫੋਨ ਲੈਂਦੇ ਹੋ 15,000 ਤੋਂ ਉੱਪਰ ਦਾ, ਤਾਂ ਤੁਹਾਨੂੰ ਨਾਲ ਇੱਕ
ਹਰੇਕ ਪੀਸ ਦੇ ਨਾਲ ਤੁਹਾਨੂੰ ਇਹ ਗਿਫਟ ਤਾਂ ਹੈਗੀ ਹੈਗਾ, ਨਾਲ ਇੱਕ ਜੂਸਰ, ਮਿਕਸਰ ਗ੍ਰਾਈਂਡਰ ਬਿਲਕੁਲ ਫ੍ਰੀ ਮਿਲੂਗਾ।
ਸੋ ਬਾਈ, ਇਸ ਸਕੀਮ ਦਾ ਲਾਭ ਉਠਾਓ। ਜਿਸ ਵੀ ਦੋਸਤ ਨੇ ਮੋਬਾਈਲ ਲੈਣਾਗਾ ਉਸ ਨੂੰ ਇਹ ਵੀਡੀਓ ਸ਼ੇਅਰ ਕਰੋ ਤੇ ਓਮ ਟਰੇਡਰ ਦੀ ਦੁਕਾਨ ਤੇ ਪਹੁੰਚੋ। ਆਨਲਾਈਨ ਤੁਹਾਨੂੰ ਨੰਬਰ ਚੱਲ ਰਿਹਾ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇੱਥੇ ਆ ਸਕਦੇ ਹੋ ਤੇ ਹੋਰ ਜਾਣਕਾਰੀ ਜੇ ਤੁਸੀਂ ਲੈਣੀ ਹੈ ਤਾਂ ਇਹਨਾਂ ਨਾਲ ਫੋਨ ਤੇ ਗੱਲ ਕਰ ਸਕਦੇ ਹੋ।